ਕੈਨੇਡਾ ਤੇ ਜਿਹੜਾ EUROPEAN UNION ਦੇ ਵਿਚਾਲੇ ਸਮਝੌਤਾ ਹੋਇਆ, ਅ, ਇੱਕ ਤਾਂ ਇਹ ਦੱਸੋ ਕਿ ਇਹਦੀ ਪੂਰੀ ਤਫਸੀਲ ਕੀ ਹੈ, ਕਿਸ ਚੀਜ਼ ਦੇ ਉੱਤੇ ਸਹਿਮਤ ਹੋਏ ਨੇ ਦੋਨੇ ਦੇਸ਼। ਦੂਜਾ ਇਹ ਕਿ ਕੀ ਇਹ ਦੁਨੀਆ ਨੂੰ ਜਾਂ ਅ, ਉਹਨਾਂ ਮੁਲਕਾਂ ਨੂੰ ਦੱਸਣ ਦਾ ਵੀ ਤਰੀਕਾ ਹੈ ਜਿਹੜੇ ਮੁਲਕ ਇਹ ਕਹਿੰਦੇ ਨੇ ਕਿ ਸਾਡੇ ਬਿਨਾਂ ਗੱਡੀ ਨਹੀਂ ਚੱਲ ਸਕਦੀ?
ਜੀ, ਸੋ ਇੱਕ ਦਸੰਬਰ ਤੋਂ ਕੈਨੇਡਾ ਨੇ EUROPEAN UNION ਦਾ ਨਾ ਇੱਕ ਡਿਫੈਂਸ ਫਾਈਨੈਂਸਿੰਗ ਪ੍ਰੋਗਰਾਮ ਹੈ, ਇਹਨੂੰ ਸੇਫ ਕਹਿੰਦੇ, ਜਿਹੜਾ ਉਹ ਕੋਰ ਐਗਰੀਮੈਂਟ ਦਾ ਨਾਮ ਹੈਗਾ SAFE, Security Action for Europe.
ਠੀਕ ਹੈ। ਹੂੰ, ਹੂੰ। ਜੀ, ਜੀ।
ਸੋ ਇਹਦੇ ਵਿੱਚ ਕੀ ਹੈਗਾ ਵੀ ਸ਼ਿਫਟ ਦੇ ਵਿੱਚ ਕੀ ਹੈ ਵੀ ਹੁਣ ਕੈਨ ਜਿਹੜੇ ਕੈਨੇਡੀਅਨ ਕੰਪਨੀਆਂ ਹੈਗੀਆਂ, ਜਿਹੜੇ ਕੈਨੇਡਾ ਯੂਰੋਪੀਅਨ ਬੈਂਕਾਂ ਤੋਂ ਲੋਨ ਲੈ ਸਕੂਗਾ ਡਿਫੈਂਸ ਮੈਨੂਫੈਕਚਰਿੰਗ ਲਈ, ਵੀ ਜਿਹੜਾ ਕੋਈ ਵੀ ਡਿਫੈਂਸ ਦੀ ਇਕਵਿਪਮੈਂਟ ਬਣਾਉਣੀ ਹੈ।
ਹੂੰ, ਹੂੰ। ਹੂੰ।
ਤੇ ਜਦੋਂ ਕੋਈ ਵੀ ਯੂਰੋਪੀਅਨ ਮੁਲਕ ਨੇ ਡਿਫੈਂਸ ਲਈ ਪ੍ਰੋਕਿਉਰਮੈਂਟ ਕਰਨੀ ਹੈ, ਪ੍ਰੋਕਿਉਰਮੈਂਟ ਦਾ ਮਤਲਬ ਹੈ ਵੀ ਕਿਸੇ ਮੁਲਕ ਨੇ ਕੋਈ ਸਮਾਨ ਖਰੀਦਣਾ ਆਪਣੇ ਡਿਫੈਂਸ ਲਈ, ਮੰਨ ਲਓ ਵੀ ਉਹਨੇ ਡਰੋਨਾਂ ਖਰੀਦਣੀਆਂ ਜਾਂ ਉਹਨੇ ਕੋਈ ਜਹਾਜ਼ ਖਰੀਦਣਾ ਜਾਂ ਕੋਈ ਛੋਟੀਆਂ-ਮੋਟੀਆਂ ਰਾਈਫਲਸ ਵਗੈਰਾ ਵੀ ਖਰੀਦਣੀਆਂ, ਉਹਨਾਂ ਦੇ ਉੱਤੇ ਕੈਨੇਡਾ ਫ੍ਰੀਲੀ, ਮਤਲਬ ਜਿਵੇਂ ਬਿਡ ਤਾਂ ਪਹਿਲਾਂ ਵੀ ਕਰਦਾ ਸੀਗਾ ਵੀ ਘੁੰਮ ਘੁਮਾ ਕੇ, ਪਰ ਹੁਣ ਉਹ ਬਿਲਕੁਲ ਜਿਵੇਂ ਬਾਕੀ ਦੇ ਯੂਰੋਪੀਅਨ, ਮੰਨ ਲਓ ਜਰਮਨੀ ਨੇ ਕੁਝ ਖਰੀਦਣਾ ਤੇ ਉਹ ਇਟਲੀ ਕੋਲ ਹੈਗਾ, ਤੇ ਜਿਵੇਂ ਇਟਲੀ ਉਹਦੇ ਲਈ ਬਿਡ ਕਰ ਸਕਦਾ, ਉਵੇਂ ਹੁਣ ਕੈਨੇਡਾ ਵੀ ਬਿਡ ਕਰ ਸਕਦਾ।
ਹੂੰ। ਹੂੰ। ਹੂੰ।
ਵੀ ਇੱਕ ਟਰਸਟ ਦਾ, ਭਰੋਸੇ ਦਾ ਐਗਰੀਮੈਂਟ ਬਣ ਗਿਆ ਵੀ ਜਿਹਦੇ ਵਿੱਚ ਕੈਨੇਡਾ ਹੁਣ ਯੂਰੋਪੀਅਨ ਮੁਲਕਾਂ ਦੇ ਨਾਲ ਬਿਲਕੁਲ ਐਜ਼ ਅ ਯੂਰੋਪੀਅਨ ਮੁਲਕ ਵਾਂਗੂ ਹੀ ਉੱਥੋਂ ਫਾਈਨੈਂਸਿੰਗ ਨੂੰ ਲੈ ਸਕਦਾ ਤੇ ਚੀਜ਼ਾਂ ਸਮਾਨ ਬਣਾ ਕੇ
ਹੂੰ, ਹੂੰ। ਹੂੰ, ਹੂੰ। ਹੂੰ, ਹੂੰ।
ਉੱਥੇ ਵੇਚ ਸਕਦਾ।
ਠੀਕ ਹੈ।
EUROPEAN UNION ਤੋਂ ਇਲਾਵਾ ਕੈਨੇਡਾ ਪਹਿਲਾ ਅਜਿਹਾ ਮੁਲਕ ਹੈ। ਸੋ ਇਹਦੇ ਨਾਲ ਕੀ ਹੈ ਵੀ ਕਲੋਜ਼ ਕੋਆਰਡੀਨੇਸ਼ਨ ਦੀ ਹੀ ਗੱਲ ਹੈ ਵੀ ਮਤਲਬ ਜਿਹੜੀ ਆ, ਕਿਉਂਕਿ ਜਿਹੜੇ ਕੈਨੇਡਾ ਦਾ ਵੈਸੇ ਵੀ ਜਿਹੜੀ ਕੈਨੇਡਾ ਦਾ ਜਿਵੇਂ ਹੁਣ ਇੱਥੇ ਦਾ ਪਬਲਿਕ ਹੈਲਥ ਸਿਸਟਮ ਹੈ, ਇੱਕ ਸੋਸ਼ਲਿਸਟ ਜਿਹੜਾ ਇੱਕ ਸਿਸਟਮ ਹੈਗਾ, ਉਹ ਯੂਰਪ ਦੇ ਬਹੁਤ ਜ਼ਿਆਦਾ ਨੇੜੇ ਹੈ।
ਹੂੰ। ਹੈਗਾ।
ਸੋ ਜਿਹੜੇ ਯੂਰੋਪੀਅਨ ਮੁਲਕ ਆ, ਉਹ ਕੈਨੇਡਾ ਨੂੰ ਵੈਸੇ ਹੀ ਆਪਣਾ ਨੈਚੁਰਲ ਐਲਾਈ ਦੇਖਦੇ ਆ, ਕਿਉਂਕਿ ਸੁਭਾਅ ਬਹੁਤ ਰਲਦੇ ਆ ਨਾ, ਤੇ ਉਹਦੇ 'ਚ ਉਹ ਉਵੇਂ ਹੀ ਅਲਾਉ ਕਰ ਰਹੇ ਆ।
ਹੂੰ। ਹੂੰ। ਹੂੰ, ਹੂੰ, ਬਿਲ ਜੀ।
ਜਿਹੜਾ ਜਿਵੇਂ ਤੁਸੀਂ ਕਿਹਾ ਕਿਹਾ ਵੀ ਮਤਲਬ ਇਹਦਾ ਜਿਹੜਾ ਮੇਨ ਕਾਰਨ ਹੈਗਾ ਵੀ ਉਹ ਜਿਹੜੇ ਮਾਰਕ ਕਾਰਨੀ ਉਹਨਾਂ ਦਾ ਕੈਨੇਡਾ, ਜਿਹੜੀ ਅਮਰੀਕਾ ਦੀ ਜਿਹੜੀ ਇੰਡਸਟਰੀਅਲ ਬੇਸ ਹੈਗਾ, ਕਿਉਂਕਿ ਹੁਣ ਅਮਰੀਕਾ ਕੈਨੇਡਾ ਨੂੰ ਇੱਕ ਬਗਾਨੇ ਮੁਲਕ ਵਾਂਗੂ ਟਰੀਟ ਕਰਵਾ ਰਿਹਾ।
ਹੂੰ, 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 ਹੂੰ।
ਕੈਨੇਡਾ ਕਦੇ ਵੀ ਆਪਣੇ ਆਪ ਨੂੰ ਅਮਰੀਕਾ ਤੋਂ ਅੱਡ ਨਹੀਂ ਸੀ ਦੇਖਦਾ ਹੁੰਦਾ।
ਠੀਕ।
ਅਮਰੀਕਾ ਵੀ ਇਦਾਂ ਹੀ ਸੀਗਾ ਵੀ ਅਮਰੀਕਾ ਵੀ ਕੈਨੇਡਾ ਨੂੰ ਕਦੇ ਅੱਡ ਨਹੀਂ ਸੀ ਦੇਖਦਾ ਹੁੰਦਾ। ਹਾਂ, ਮਤਲਬ ਆਪਣੀ ਸੋਵਰੈਨਿਟੀ ਦੀ ਗੱਲ ਸੀਗੀ ਵੀ ਅਸੀਂ ਇੱਕ ਆਜ਼ਾਦ ਮੁਲਕ ਹਾਂ, ਅਸੀਂ ਆਪਣੇ ਫੈਸਲੇ ਆਪ ਲੈ ਸਕਦੇ ਹਾਂ, ਪਰ ਭਾਈਆਂ ਵਾਲਾ ਸੰਬੰਧ ਸੀਗਾ।
ਹਾਂਜੀ।
ਹੁਣ ਜਿਹੜੀ ਇਹ ਰੀਸੈਂਟ ਸ਼ਿਫਟ ਹੋਈ ਆ, ਉਹਦੇ ਵਿੱਚ ਜਿਹੜਾ ਕੈਨੇਡਾ ਨੂੰ ਇੱਕ ਬਗਾਨਗੀ ਦਾ ਅਹਿਸਾਸ ਹੋ ਰਿਹਾ, ਜਿਹੜੇ ਟੈਰਿਫ ਲਾਏ ਜਾ ਰਹੇ ਆ, ਜਿਹੜੇ ਬਾਕੀ ਸਾਰੇ ਦੁਨੀਆ ਦੇ ਮੁਲਕਾਂ ਨਾਲ ਜਿਹੜੇ ਟੈਰਿਫ ਆ ਉਹ ਸੁਲਝਾ ਲਏ ਗਏ ਆ, ਕੈਨੇਡਾ ਨੂੰ ਵਿੱਚ ਕੈਨੇਡਾ ਤੇ ਕਬਜ਼ਾ ਕਰਨ ਦੀ ਜਿਹੜੀ ਫਿਫਟੀ ਫਸਟ ਸਟੇਟ ਵਾਲੀ ਗੱਲ ਆ ਜਾਂ ਹੋਰ ਕੁਛ ਹੈ।
ਹੂੰ।
ਸੋ ਇਹ ਸਾਰਾ ਉਹਦੇ ਸੰਬੰਧ ਦੇ ਵਿੱਚ ਹੀ ਹੈ ਵੀ ਯਾਰ ਚੱਲ ਓਕੇ, ਵੀ ਜੇ ਤੁਸੀਂ ਐਂ ਕਰਦੇ ਹੋ ਤਾਂ ਸਾਡੇ ਕੋਲੇ ਯੂਰਪ ਸਾਰਾ ਪਿਆ ਜਿਹਦੇ ਨਾਲ ਅਸੀਂ ਨੈਗੋਸ਼ੀਏਟ ਕਰ ਸਕਦੇ ਹਾਂ, ਜਿਹਦੇ ਨਾਲ ਅਸੀਂ ਸੰਬੰਧ ਵਧਾ ਸਕਦੇ ਹਾਂ।
ਹੂੰ, ਹੂੰ। ਠੀਕ ਹੈ।
ਇਹਦਾ ਜਿਹੜਾ ਦੂਜਾ ਕੋਰ ਕੰਪੋਨੈਂਟ ਹੈਗਾ ਯੂਕਰੇਨ ਦੇ ਪ੍ਰਤੀ ਰਵੱਈਆ। ਸੋ ਜਿਹੜਾ ਅਮਰੀਕਾ ਦਾ ਯੂਰੋ ਯੂਕਰੇਨ ਦੇ ਪ੍ਰਤੀ ਰਵੱਈਆ ਉਹ ਇਹ ਹੈਗਾ ਵੀ ਯੂਕਰੇਨ ਨੂੰ ਹੁਣ ਸੈਟਲ ਹੋ ਜਾਣਾ ਚਾਹੀਦਾ, ਜਦ ਕਿ ਜਿਹੜਾ ਯੂਰਪ ਹੈ, ਹਾਲਾਂਕਿ ਮੈਂ ਇਹਦੇ ਨਾਲ ਬਾਹਲਾ ਸਹਿਮਤ ਨਹੀਂਗਾ, ਉਹਦੇ ਵਿੱਚ ਮੈਨੂੰ ਲੱਗਦਾ ਜਿਹੜਾ ਅਮਰੀਕਾ ਦੀ ਅਪਰੋਚ ਠੀਕ ਹੈ ਯੂਕਰੇਨ ਪ੍ਰਤੀ, ਪਰ ਜਿਹੜਾ ਜਿਹੜਾ ਯੂਰਪ ਦਾ ਤੇ ਕੈਨੇਡਾ ਦਾ ਰਵੱਈਆ ਹੈਗਾ, ਉਹ ਯੂਕਰੇਨ ਦੀ ਪੂਰੀ ਸਪੋਰਟ ਕਰਨੀ ਚਾਹੁੰਦੇ ਆ ਜਿਹੜੀ ਉੱਥੇ ਜੰਗ ਚੱਲ ਰਹੀ ਹੈ।
ਠੀਕ ਹੈ। ਹੂੰ, ਹੂੰ। ਹੂੰ।
ਸੋ ਕੈਨੇਡਾ ਵੀ ਯੂਰਪ ਵਾਂਗੂ ਹੀ ਸੋਚਦਾ। ਸੋ ਉਹਦੇ ਵਿੱਚ ਇਹ ਵੀ ਹੈਗਾ ਵੀ ਜਿਹੜੇ ਇਹ ਜਿਹੜੇ ਹਥਿਆਰ ਜਿਹੜੇ ਇਹ ਬਣਨਗੇ, ਜਿਹੜੇ ਇਹ ਵੇਚ ਸਕਦੇ ਆ, ਉਹ ਅੱਗੇ ਯੂਰਪ ਨੂੰ ਵੀ ਦੇ ਜਾ ਆਪਣੇ ਯੂਕਰੇਨ ਨੂੰ ਵੀ ਦਿੱਤੇ ਜਾ ਸਕਦੇ ਆ, ਯੂਕਰੇਨ ਦੀ ਸਪੋਰਟ ਕੀਤੀ ਜਾ ਸਕਦੀ ਹੈ।
ਠੀਕ ਹੈ।
ਅ ਸੋ ਦੋ ਤਿੰਨ ਗੱਲਾਂ ਹੈਗੀਆਂ ਫਿਰ ਇਹਦੇ ਵਿੱਚ। ਸਾਈਬਰ ਸਿਕਿਉਰਿਟੀ ਦਾ ਹੈਗਾ ਵੀ ਜਿਹੜੀ ਇਹ ਇੱਕ ਦੂਜੇ ਦੀ ਸਾਈਬਰ ਸਿਕਿਉਰਿਟੀ ਦੇ ਵਿੱਚ ਮਦਦ ਕਰਨਗੇ।
ਹੂੰ, ਹੂੰ।
ਹੁਣ ਜਿਵੇਂ ਯੂਰਪ ਹੈ, ਯੂਰਪ ਦੇ ਵਿੱਚ ਉੱਤੇ ਜਿਹੜੇ ਡੈਨ ਆਪਣੇ ਸਕੈਂਡੀਨੇਵੀਅਨ ਮੁਲਕ ਹੈਗੇ ਆ, ਜਿਹਦੇ ਵਿੱਚ ਡੈਨਮਾਰਕ ਹੈ, ਜਿਹਦੇ ਵਿੱਚ ਸਵੀਡਨ ਹੈ, ਜਿਹਦੇ ਵਿੱਚ ਨਾਰਵੇ ਹੈ, ਉਹ ਆਰਕਟਿਕ ਕੈਨੇਡਾ ਨਾਲ ਸ਼ੇਅਰ ਕਰਦੇ ਆ, ਜਿਹੜਾ ਆਪਣਾ ਜਿਹਨੂੰ ਆਪਾਂ ਨਾਰਥ ਪੋਲ ਕਹਿ ਦਿੰਦੇ ਆ।
ਹੂੰ।
ਉਹ ਸਾਰਾ ਜਿਹੜਾ ਇਲਾਕਾ ਹੈਗਾ ਉਹ ਕੈਨੇਡਾ ਕੋਲ ਹੈ, ਅਮਰੀਕਾ ਕੋਲ ਹੈ, ਯੂਰਪ ਕੋਲ ਹੈ ਤੇ ਪਰਲੇ ਪਾਸੇ ਰਸ਼ੀਆ ਕੋਲ ਹੈ। ਫਿਰ ਉਹ ਰਸ਼ੀਆ ਨੂੰ ਕਾਊਂਟਰ ਕਰਨ ਲਈ ਕੈਨੇਡਾ ਨੂੰ ਤੇ ਉਹਨਾਂ ਮੁਲਕਾਂ ਨੂੰ ਰਲ ਕੇ ਚੱਲਣਾ ਪੈਣਾ।
ਹੂੰ।
ਅ ਤੇ ਜਿਹੜੀ ਤੀਜੀ ਚੀਜ਼ ਹੈਗੀ ਹੈ ਕ੍ਰਿਟੀਕਲ ਮਿਨਰਲਸ। ਸੋ ਉਹਦੇ ਵਿੱਚ ਜਿਹੜੇ ਆਪਣੇ ਜਿਹੜਾ ਕੈਨੇਡਾ ਹੈਗਾ, ਆਪਣੇ ਕ੍ਰਿਟੀਕਲ ਮਿਨਰਲ ਆ, ਉਹ ਯੂਰਪ ਨੂੰ ਉਹਨਾਂ ਦੀ ਐਕਸੈਸ ਦਊਗਾ ਤੇ ਯੂਰਪ ਉਹ ਖਰੀਦੂਗਾ।
ਹੂੰ। ਹੂੰ, ਹੂੰ।
ਸੋ ਗੱਲ ਇਹੀ ਹੈਗੀ ਵੀ ਮੇਨ ਗੱਲ ਜਿਵੇਂ ਤੁਸੀਂ ਪਹਿਲਾਂ ਕੀਤੀ ਵੀ ਅਮਰੀਕਾ ਕਿੱਥੇ, ਅਮਰੀਕਾ ਨਾਲ ਹੀ ਸਾਰਾ ਕੁਝ ਸਰੀ ਜਾਂਦਾ ਸੀਗਾ, ਵੀ ਹੁਣ ਆਲੇ ਦੁਆਲੇ ਦੇਖਣਾ ਪੈ ਰਿਹਾ, ਜਿਵੇਂ ਆਪਾਂ ਪਹਿਲਾਂ ਚੀਨ ਤੇ ਇੰਡੀਆ ਵਾਲੀ ਗੱਲ ਕੀਤੀ ਹੈ, ਤੇ ਉਹ ਫਿਰ ਉਵੇਂ ਹੀ ਜਿਹੜਾ ਯੂਰਪ ਦੇ ਵੀ ਉਹ ਬਿਲਕੁਲ ਨੇੜੇ ਜਾ ਰਿਹਾ।
ਠੀਕ। ਹੂੰ, ਹੂੰ, ਹੂੰ। ਹੂੰ। ਹੂੰ, ਜੀ। ਚੀਜ਼ਾਂ ਬਦਲ ਰਹੀਆਂ ਨੇ ਕੌਮਾਂਤਰੀ ਪੱਧਰ ਤੇ, ਦੇਸ਼ਾਂ ਦੇ ਵਿੱਚ ਆਪਸੀ ਜਿਹੜੇ ਸੰਬੰਧ ਨੇ ਉਹ ਵੀ ਬਦਲ ਰਹੇ ਨੇ, ਜਿਵੇਂ ਆਪਾਂ ਕੈਨੇਡਾ, ਭਾਰਤ, ਚੀਨ ਦੇ ਲਿਹਾਜ਼ ਦੇ ਨਾਲ ਗੱਲ ਕਰ ਰਹੇ ਸੀਗੇ।